ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੀ ਭੂਆ ਦੇ ਕੋਲ ਜਾ ਰਹੇ ਕੁੜੀ ਮੁੰਡੇ ਸਮੇਤ ਉਸਦੇ ਪੂਰੇ ਪਰਿਵਾਰ ਦੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ ਹੈ। ਪਤਾ ਲੱਗਿਆ ਕਿ ਇਹ ਨਵਾਂ ਵਿਆਹਿਆ ਜੋੜਾ, ਉਸ ਦੀ ਭਾਣਜੀ, ਭੈਣ ਅਤੇ ਮਾਂ ਇੱਕੋ ਕਾਰ ਦੇ ਵਿੱਚ ਸਵਾਰ ਹੋ ਕੇ ਰਾਜਸਥਾਨ ਵਾਲੇ ਪਾਸੇ ਜਾ ਰਹੇ ਸੀ ਕਿ ਅਚਾਨਕ ਹੀ ਉਹਨਾਂ ਦੀ ਗੱਡੀ ਦਾ ਬੱਸ ਦੇ ਨਾਲ ਹਾਦਸਾ ਹੁੰਦਾ ਹੈ ਤੇ ਇਸੇ ਹਾਦਸੇ ਦੇ ਵਿੱਚ ਇਸ ਪਰਿਵਾਰ ਨੇ ਆਪਣਾ ਸਭ ਕੁਝ ਗਵਾ ਦਿੱਤਾ। ਨਹੀਂ ਪਤਾ ਸੀ ਕਿ ਘਰ ਮੁੜਦੇ ਸਮੇਂ ਅਜਿਹਾ ਹੋ ਜਾਣਾ ਹੈ ਅਤੇ ਉਹ ਕਦੇ ਵੀ ਆਪਣੇ ਘਰ ਨੂੰ ਦੇਖ ਤੱਕ ਨਹੀਂ ਪਾਉਣਗੇ। ਅੱਜ ਉਹਨਾਂ ਦਾ ਸਾਰਾ ਘਰ ਸੁੰਨਾ ਹੋ ਗਿਆ ਜਦੋਂ ਪਤਾ ਲੱਗਿਆ ਕਿ ਪਤੀ ਪਤਨੀ, ਉਹਨਾਂ ਦੀ ਮਾਂ ਅਤੇ ਵਿਦੇਸ਼ ਤੋਂ ਆਈ ਹੋਈ ਉਹਨਾਂ ਦੀ ਭੈਣ ਅਤੇ ਭਾਣਜੀ, ਜਿਹੜੇ ਕਿ ਇਸ ਕਾਰ ਦੇ ਵਿੱਚ ਸਵਾਰ ਨੇ, ਭਾਣਜੀ ਦੀ ਵੀ ਜਾਨ ਚਲੀ ਗਈ, ਜਿਸ ਦੀ ਉਮਰ ਮਹਿਜ਼ ਇੱਕ ਸਾਲ ਦੀ ਦੱਸੀ ਜਾ ਰਹੀ ਹੈ। ਉਧਰ ਉਸ ਦੀ ਭੈਣ ਦੀ ਹਾਲਤ ਗੰਭੀਰ ਹੈ। ਪਤਾ ਲੱਗਿਆ ਕਿ ਉਸ ਦੀ ਲੱਤ ਅਤੇ ਬਾਂਹ ਬੁਰੀ ਤਰ੍ਹਾਂ ਨਾਲ ਟੁੱਟ ਚੁੱਕੀ ਹੈ। ਮੋਗਾ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਪਰਿਵਾਰ ਦੇ ਚਾਰ ਜੀਆਂ ਦੇ ਨਾਲ ਇਹ ਹਾਦਸਾ ਹੋਇਆ। ਜ਼ਖਮੀ ਭੈਣ ਨੂੰ ਇਲਾਜ ਦੇ ਲਈ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਉਸਨੇ ਆਪਣੀ ਅੱਖੀਂ ਇਹ ਸਾਰਾ ਖੌਫਨਾਕ ਮੰਜ਼ਰ ਦੇਖਿਆ। ਦੱਸ ਦਈਏ ਕਿ ਇਹ ਹਾਦਸਾ ਰਾਜਸਥਾਨ ਦੇ ਸ਼੍ਰੀ ਗੰਗਾਨਗਰ ਇਲਾਕੇ ਦੇ ਵਿੱਚ ਵਾਪਰਿਆ, ਜਦੋਂ ਪਰਿਵਾਰਕ ਮੈਂਬਰ ਕਾਰ ਦੇ ਰਾਹੀਂ ਘਰ ਨੂੰ ਵਾਪਸ ਪਰਤ ਰਹੇ ਸਨ। ਹਾਸਲ ਜਾਣਕਾਰੀ ਮੁਤਾਬਕ ਕਾਰ ਨੂੰ ਸਾਹਮਣੇ ਤੋਂ ਆ ਰਹੀ ਬੱਸ ਨੇ ਟੱਕਰ ਮਾਰ ਦਿੱਤੀ ਅਤੇ ਇਸੇ ਕਾਰਨ ਹੀ ਕਾਰ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਇੱਕੋ ਪਰਿਵਾਰ ਦੇ ਚਾਰ ਜੀਆਂ ਦੇ ਜਾਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਪੁਲਿਸ ਸੂਤਰਾਂ ਅਨੁਸਾਰ ਮੋਗਾ ਜ਼ਿਲ੍ਹੇ ਦੇ ਬਾਘਾ ਪੁਰਾਣਾ ਥਾਣਾ ਖੇਤਰ ਦੇ ਪਿੰਡ ਨੱਥੂਵਾਲਾ ਗਰਬਾ ਵਾਸੀ ਤੀਹ ਸਾਲਾ ਸੂਰਜਵੀਰ ਆਪਣੀ ਪਤਨੀ, ਜਿਸ ਦੀ ਉਮਰ ਅਠਾਈ ਸਾਲ ਦੀ, ਨਾਮ ਮਨਦੀਪ ਕੌਰ, ਮਾਤਾ ਕੁਲਦੀਪ ਕੌਰ ਉਮਰ ਪਚਵੰਜਾ ਸਾਲ ਅਤੇ ਭੈਣ ਮਨਵੀਰ ਦੇ ਨਾਲ ਪੰਜਾਬ ਤੋਂ ਕਾਰ ਰਾਹੀਂ ਸ਼੍ਰੀ ਗੰਗਾਨਗਰ ਦੇ ਪਦਮਪੁਰ ਗਿਆ ਸੀ। ਮੰਗਲਵਾਰ ਦੁਪਹਿਰ ਨੂੰ ਉੱਥੇ ਇੱਕ ਜਾਣਕਾਰ ਨੂੰ ਮਿਲਣ ਤੋਂ ਬਾਅਦ ਉਸਨੇ ਪੰਜਾਬ ਵਾਪਸ ਪਰਤਣਾ ਸੀ। ਹਾਲਾਂਕਿ ਪਰਿਵਾਰਕ ਮੈਂਬਰ ਅਤੇ ਜਾਣਕਾਰਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੇ ਇੱਕ ਦਿਨ ਬਾਅਦ ਆਉਣਾ ਸੀ, ਪਰ ਹੋਣੀ ਨੂੰ ਕੌਣ ਟਾਲ ਸਕਦਾ ਹੈ। ਇਸੇ ਦੌਰਾਨ ਹੀ ਘੜਸਾਣਾ ਤੋਂ ਸ਼੍ਰੀ ਗੰਗਾਨਗਰ ਵੱਲ ਆ ਰਹੀ ਰੋਡਵੇਜ਼ ਦੀ ਬੱਸ ਦੇ ਵੱਲੋਂ ਕਾਰ ਨੂੰ ਟੱਕਰ ਮਾਰੀ ਗਈ। ਇਸ ਦੇ ਵਿੱਚ ਹੀ ਸੂਰਜਵੀਰ ਸਿੰਘ, ਉਸ ਦੀ ਪਤਨੀ ਮਨਦੀਪ ਕੌਰ, ਮਾਤਾ ਕੁਲਦੀਪ ਕੌਰ ਮੌਕੇ ਤੇ ਹੀ ਦਮ ਤੋੜ ਗਏ ਅਤੇ ਹਸਪਤਾਲ ਲਿਜਾਂਦੇ ਸਮੇਂ ਸੂਰਜਵੀਰ ਦੀ ਇੱਕ ਸਾਲ ਦੀ ਭਤੀਜੀ ਵਾਣੀ, ਜੋ ਕਿ ਵਿਦੇਸ਼ ਤੋਂ ਪੰਜਾਬ ਆਈ ਹੋਈ ਸੀ ਆਪਣੀ ਮਾਂ ਦੇ ਨਾਲ, ਉਸ ਦੀ ਵੀ ਜਾਨ ਗਈ ਹੈ। ਸੂਰਜਵੀਰ ਦੀ ਭੈਣ ਮਨਵੀਰ ਦੀ ਹਾਲਤ ਨਾਜ਼ੁਕ ਹੈ। ਉਸ ਦੇ ਦਿਮਾਗ ਤੇ ਕਿੰਨੀ ਵੱਡੀ ਇਹ ਸੱਟ ਲੱਗੀ ਹੈ, ਇਹ ਸਿਰਫ ਇਸ ਸਮੇਂ ਉਹੀ ਜਾਣ ਸਕਦੀ ਹੈ।
ਹਾਸਲ ਜਾਣਕਾਰੀ ਮੁਤਾਬਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਸਾਲ ਦੀ ਵਾਣੀ ਕੈਨੇਡਾ ਦੀ ਹੀ ਰਹਿਣ ਵਾਲੀ ਸੀ। ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ ਮ੍ਰਿਤਕ ਦੇ ਚਾਚਾ ਸੁਖਵਿੰਦਰ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਇਹ ਸਾਰੀ ਘਟਨਾ ਵਾਪਰੀ ਹੈ। ਹੱਸਦਾ ਵਸਦਾ ਪਰਿਵਾਰ ਖੁਸ਼ੀ-ਖੁਸ਼ੀ ਆਪਣੀ ਰਿਸ਼ਤੇਦਾਰੀ ਦੇ ਵਿੱਚ ਗਿਆ ਸੀ। ਉਸ ਤੋਂ ਬਾਅਦ ਧਾਰਮਿਕ ਸਥਾਨ ਤੇ ਮੱਥਾ ਟੇਕਣਾ ਸੀ। ਵਾਪਸੀ ਆਉਂਦੇ ਸਮੇਂ ਇੰਨਾ ਵੱਡਾ ਹਾਦਸਾ ਹੋ ਗਿਆ ਕਿ ਇਸ ਦੇ ਵਿੱਚ ਸਾਰਾ ਪਰਿਵਾਰ ਉਜੜ ਗਿਆ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਹਾਦਸੇ ਦੇ ਵਿੱਚ ਬੱਸ ਦੇ ਵਿੱਚ ਵੀ ਕੁਝ ਯਾਤਰੀ ਮੌਜੂਦ ਸਨ, ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ ਅਤੇ ਬੱਸ ਚਾਲਕ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ।
ਅਹ ਸਰਪੰਚ ਸਾਹਿਬ, ਇੱਕ ਰਾਜਸਥਾਨ ਗੰਗਾਨਗਰ ਦੇ ਵਿੱਚ ਇੱਕ ਹਾਦਸਾ ਹੋਇਆ ਸੀਗਾ, ਪਰਿਵਾਰ ਦੇ ਮੈਂਬਰ ਸੀ ਉੱਥੇ, ਕਿਵੇਂ ਗਏ ਸੀਗੇ ਔਰ ਕਿੰਨੇ ਜਾਨੀ ਉਸ 'ਚ ਜ਼ਖਮੀ ਹੋਏ ਆ?
ਇਹ ਜੀ ਹਾਦਸਾ ਪਰਸੋਂ ਚੌਥੇ ਇਹ ਮੇਰੇ ਕੋਲ ਤੁਰਦੇ ਇੱਥੇ ਜਾਂਦੇ ਘਰੋਂ, ਮੈਂ ਇਹਨਾਂ ਦੇ ਕੋਲ ਹੀ ਸੀ ਤੇ ਇਹ ਇੱਥੇ ਦੋ ਤਿੰਨ ਦਿਨ ਰਹਿਣ ਵਾਸਤੇ ਗਏ ਸੀਗੇ। ਇਹਨਾਂ ਨੇ ਉੱਥੇ ਤਿੰਨ ਦਿਨ ਰਹਿਣਾ ਸੀ ਕਿਉਂਕਿ ਵਿਆਹ ਦਾ ਮਾਹੌਲ ਸੀਗਾ। ਵਿਆਹ ਦੇ ਮਗਰੋਂ ਇਹ ਗਏ ਨਹੀਂ ਸੀ, ਵਿਆਹ ਦੀ ਖੁਸ਼ੀ ਦੇ ਵਿੱਚ ਆਪਦੀ ਭੂਆ ਕੋਲੇ ਗਏ ਸੀਗੇ, ਮੁੰਡਾ ਗਿਆ ਸੀਗਾ। ਇਹ ਪੰਜ ਜੀ ਸੀ ਗੱਡੀ ਦੇ ਵਿੱਚ ਤੇ ਕੱਲ ਇਹਨਾਂ ਨੇ ਆਉਣਾ ਤਾਂ ਨਹੀਂ ਸੀ, ਪਰ ਕੁਦਰਤ ਲੈ ਆਈ ਇਹਨਾਂ ਨੂੰ ਉੱਥੋਂ, ਕਿਉਂਕਿ ਜਿਹੜਾ ਗੱਲ ਹੋਣੀ ਹੋਵੇ ਉਹ ਕੁਦਰਤ ਕਰਦੀ, ਸਾਰਾ ਕੁਝ ਕਰਦੀ ਹੈ। ਜਦੋਂ ਇਹ ਇੱਕ ਅ, ਸਾਢੇ ਕੁ ਬਾਰਾਂ ਵਜੇ ਉੱਥੇ ਆਏ ਆ, ਇਹ ਗੰਗਾ ਨਗਰ ਤੋਂ ਪਿੱਛੇ ਸੀਗੇ, ਉੱਥੇ ਇੱਕ ਬੱਸ ਆ ਜਿਹੜੀ ਉਹ ਇੱਕ ਟਰਾਲੇ ਨੂੰ ਓਵਰਟੇਕ ਕਰਦੀ ਹੋਈ ਇਹਨਾਂ ਦੀ ਗੱ- ਗੱਡੀ ਨੂੰ ਦਰੜ ਦਿੰਦੀ ਹੈ ਤੇ ਇਹਨਾਂ ਦਾ ਇਹਨਾਂ ਦੇ ਵਿੱਚੋਂ ਚਾਰ ਜਣਿਆਂ ਦੀ ਤਾਂ ਮੌਕੇ ਤੇ ਮੌਤ ਹੋ ਜਾਂਦੀ ਹੈ, ਇੱਕ ਜਣਾ ਹਜੇ ਗੰਭੀਰ ਜ਼ਖਮੀ ਹੈ ਜੋ ਕਿ ਗੰਗਾ ਨਗਰ ਹਸਪਤਾਲ ਦੇ ਵਿੱਚ ਹੈ।
ਕੌਣ ਕੌਣ ਸੀਗਾ ਜੀ ਗੱਡੀ ਦੇ ਵਿੱਚ?
ਹਾਂਜੀ, ਇੱਕ ਤਾਂ ਸੂਰਜਵੀਰ ਸੀ, ਇੱਕ ਉਹਦੀ ਪਤਨੀ ਸੀ, ਇੱਕ ਉਹਦੀ ਮਾਤਾ ਸੀ ਤੇ ਇੱਕ ਉਹਦੀ ਭੈਣ ਸੀ ਤੇ ਇੱਕ ਉਹਦੀ ਭਾਣਜੀ ਸੀ।
ਗੱਡੀ ਦੇ ਵਿੱਚ ਕੌਣ ਕੌਣ ਸੀਗਾ ਜੀ?
ਕਹਿੰਦੇ ਸੂਰਜ ਦਾ ਵਿਆਹ ਵੀ ਹੁਣੇ ਹੀ ਹੋਇਆ।
ਆ ਬਸ ਦੋ ਤਿੰਨ ਮਹੀਨੇ ਹੋਏ ਵਿਆਹ ਹੋਏ ਨੂੰ।
ਤੇ ਉੱਥੇ ਕਿਹਦੇ ਕੋਲ ਗਿਆ ਸੀ, ਕਿਹੜੇ ਪਿੰਡ ਗਿਆ ਸੀ?
ਆਪਦੀ ਪਿੰਡ ਪਦਮਪੁਰ ਇਹਦੀ ਭੂਆ ਹੈ ਸੂਰਜ ਸੂਰਜਵੀਰ ਦੀ।
ਗੱਡੀ ਆਪ ਹੀ ਚਲਾ ਰਹੇ ਸੀਗੇ ਜੀ?
ਗੱਡੀ ਆਪ ਹੀ ਚਲਾਉਂਦਾ ਸੀ, ਗੱਡੀ ਆਪ ਹੀ ਲੈ ਗਿਆ ਸੀ।
ਸਰ, ਕਾਰਨ ਕੀ ਰਿਹਾ ਐਕਸੀਡੈਂਟ ਦਾ?
ਕਾਰਨ ਉਹ ਜੋ ਟਰਾਲਾ ਵੇ ਟਰਾਲਾ ਸੀ ਤੂੜੀ ਵਾਲਾ, ਉਹਨੇ ਵੇਖਿਆ ਹੀ ਨਹੀਂ ਅੱਗੇ ਗੱਡੀ ਆਉਂਦੀ, ਉਹਨੇ ਪਤਾ ਨਹੀਂ ਫੋਨ ਵੇਦਾ ਪਤਾ ਨਹੀਂ ਕੀ ਕਰਦਾ, ਉਹਨੇ ਉੱਤੋਂ ਦੀ ਘੁਮਾਤੀ ਗੱ- ਬੱਸ ਉੱਤੋਂ ਦੀ ਘੁਮਾਤੀ ਉਹਨੇ, ਗੱਡੀ ਉਹਦੇ ਨੇੜੇ ਸੀਗੀ ਟਰਾਲੇ ਦੇ।
ਜਿਹੜੀ ਭਾਂਜੀ ਸੀ ਉਹਦੀ ਉਮਰ ਕਿੰਨੀ ਹੈ?
ਭਾਣਜੀ ਤਾਂ ਅਹ, ਜਿਹੜੀ ਛੋਟੀ ਭਾਣਜੀ ਉਹ ਤਾਂ ਐਵੇਂ ਮੀ- ਅਹ, ਸੀਗੀ ਸਾਲ ਦੀ।
ਭੈਣ ਬਾਹਰੋਂ ਆਈ ਸੀਗੀ?
ਭੈਣ ਬਾਹਰੋਂ ਆਈ ਸੀ।
ਡੈਡ ਬੋਡੀ ਆ ਗਈ ਜੀ ਮੇਰੇ?
ਡੈਡ ਬੋਡੀਆਂ ਸਿੰਘਾਂ ਵਾਲੇ ਰੱਖ।
ਤੇ ਭੈਣ ਕਿਵੇਂ ਹੈ ਜੀ ਮਨਵੀਰ?
ਭੈਣ ਕਿਵੇਂ ਕਿਵੇਂ
ਕਿੱਦਾਂ ਹਾਲਾਤ, ਕਿੱਦਾਂ ਹਾਲਾਤ ਕਿੱਦਾਂ ਦੇ?
ਕਿਵੇਂ ਹਾਲਾਤ ਕਿਵੇਂ ਜੀ?
ਉਹਦੇ ਹਾਲਾਤ ਠੀਕ ਹੈ, ਹਾਂ, ਖਤਰੇ ਤੋਂ ਬਾਹਰ ਆ ਜਾਣੀ ਹਜੇ ਤੱਕ ਤਾਂ, ਜਾਣੀ ਫੋਨ ਫਾਨ ਆਉਂਦੇ ਠੀਕ ਹੈ ਵੀ।
ਖਤਰੇ ਤੋਂ ਬਾਹਰ?
ਇੱਕ ਲੱਤ ਟੁੱਟੀ ਹੈ ਉਹਦੀ ਤੇ ਇੱਕ ਬਾਂਹ ਟੁੱਟੀ ਹੈ।
ਅਹ ਸਰਪੰਚ ਸਾਹਿਬ, ਇੱਕ ਰਾਜਸਥਾਨ ਗੰਗਾਨਗਰ ਦੇ ਵਿੱਚ ਇੱਕ ਹਾਦਸਾ ਹੋਇਆ ਸੀਗਾ, ਪਰਿਵਾਰ ਦੇ ਮੈਂਬਰ ਸੀਗੇ ਉੱਥੇ, ਕਿਵੇਂ ਗਏ ਸੀਗੇ ਔਰ ਕਿੰਨੇ ਜਾਨੀ ਉਸ ਜ਼ਖਮੀ ਹੋਏ ਆ?
ਇਹ ਜੀ ਹਾਦਸਾ ਪਰਸੋਂ ਚੌਥੇ ਇਹ ਮੇਰੇ ਕੋਲੋਂ ਤੁਰਦੇ ਇੱਥੇ ਜਾਂਦੇ ਘਰੋਂ, ਮੈਂ ਇਹਨਾਂ ਦੇ ਕੋਲ ਹੀ ਸੀ ਤੇ ਇਹ ਇੱਥੇ ਦੋ ਤਿੰਨ ਦਿਨ ਰਹਿਣ ਵਾਸਤੇ ਗਏ ਸੀਗੇ। ਇਹਨਾਂ ਨੇ ਉੱਥੇ ਤਿੰਨ ਦਿਨ ਰਹਿਣਾ ਸੀ ਕਿਉਂਕਿ ਵਿਆਹ ਦਾ ਮਾਹੌਲ ਸੀਗਾ, ਵਿਆਹ ਦੇ ਮਗਰੋਂ ਇਹ ਗਏ ਨਹੀਂ ਸੀ। ਵਿਆਹ ਦੀ ਖੁਸ਼ੀ ਦੇ ਵਿੱਚ ਆਪਦੀ ਭੂਆ ਕੋਲੇ ਗਏ ਸੀਗੇ, ਮੁੰਡਾ ਗਿਆ ਸੀਗਾ। ਇਹ ਪੰਜ ਜੀ ਸੀ ਗੱਡੀ ਦੇ ਵਿੱਚ ਤੇ ਕੱਲ ਇਹਨਾਂ ਨੇ ਆਉਣਾ ਤਾਂ ਨਹੀਂ ਸੀ, ਪਰ ਕੁਦਰਤ ਲੈ ਆਈ ਇਹਨਾਂ ਨੂੰ ਉੱਥੋਂ, ਕਿਉਂਕਿ ਜਿਹੜਾ ਗੱਲ ਹੋਣੀ ਹੋਵੇ ਉਹ ਕੁਦਰਤ ਕਰਦੀ, ਸਾਰਾ ਕੁਝ ਕਰਦੀ ਹੈ। ਜਦੋਂ ਇਹ ਇੱਕ ਅ, ਸਾਢੇ ਕੁ ਬਾਰਾਂ ਵਜੇ ਉੱਥੇ ਆਏ ਆ, ਇਹ ਗੰਗਾ ਨਗਰ ਤੋਂ ਪਿੱਛੇ ਸੀਗੇ, ਉੱਥੇ ਇੱਕ ਬੱਸ ਆ ਜਿਹੜੀ ਉਹ ਇੱਕ ਟਰਾਲੇ ਨੂੰ ਓਵਰਟੇਕ ਕਰਦੀ ਹੋਈ ਇਹਨਾਂ ਦੀ ਗੱ- ਗੱਡੀ ਨੂੰ ਦਰੜ ਦਿੰਦੀ ਹੈ ਤੇ ਇਹਨਾਂ ਦਾ ਇਹਨਾਂ ਦੇ ਵਿੱਚੋਂ ਚਾਰ ਜਣਿਆਂ ਦੀ ਤਾਂ ਮੌਕੇ ਤੇ ਮੌਤ ਹੋ ਜਾਂਦੀ ਹੈ, ਇੱਕ ਜਣਾ ਹਜੇ ਗੰਭੀਰ ਜ਼ਖਮੀ ਹੈ ਜੋ ਕਿ ਗੰਗਾ ਨਗਰ ਹਸਪਤਾਲ ਦੇ ਵਿੱਚ ਹੈ।
ਕੌਣ ਕੌਣ ਸੀਗਾ ਜੀ ਗੱਡੀ ਦੇ ਵਿੱਚ?
ਹਾਂਜੀ, ਇੱਕ ਤਾਂ ਸੂਰਜਵੀਰ ਸੀ, ਇੱਕ ਉਹਦੀ ਪਤਨੀ ਸੀ, ਇੱਕ ਉਹਦੀ ਮਾਤਾ ਸੀ ਤੇ ਇੱਕ ਉਹਦੀ ਭੈਣ ਸੀ ਤੇ ਇੱਕ ਉਹਦੀ ਭਾਣਜੀ ਸੀ।
ਗੱਡੀ ਦੇ ਵਿੱਚ ਕੌਣ ਕੌਣ ਸੀਗਾ ਜੀ?
ਕਹਿੰਦੇ ਸੂਰਜ ਦਾ ਵਿਆਹ ਵੀ ਹੁਣੇ ਹੀ ਹੋਇਆ।
ਆ ਬਸ ਦੋ ਤਿੰਨ ਮਹੀਨੇ ਹੋਏ ਵਿਆਹ ਹੋਏ ਨੂੰ।
ਇਹ ਉੱਥੇ ਕਿਹਦੇ ਕੋਲ ਗਿਆ ਸੀ, ਕਿਹੜੇ ਪਿੰਡ ਗਿਆ ਸੀ?
ਆਪਦੀ ਪਿੰਡ ਪਦਮਪੁਰ ਇਹਦੀ ਭੂਆ ਹੈ ਸੂਰਜ ਸੂਰਜਵੀਰ ਦੀ।
ਗੱਡੀ ਆਪ ਹੀ ਚਲਾ ਰਹੇ ਸੀਗੇ ਜੀ?
ਗੱਡੀ ਆਪ ਹੀ ਚਲਾਉਂਦਾ ਸੀ, ਗੱਡੀ ਆਪ ਹੀ ਲੈ ਗਿਆ ਸੀ।
ਸਰ, ਕਾਰਨ ਕੀ ਰਿਹਾ ਐਕਸੀਡੈਂਟ ਦਾ?
ਕਾਰਨ ਉਹ ਜੋ ਟਰਾਲਾ ਵੇ ਟਰਾਲਾ ਸੀ ਤੂੜੀ ਵਾਲਾ, ਉਹਨੇ ਵੇਖਿਆ ਹੀ ਨਹੀਂ ਅੱਗੇ ਗੱਡੀ ਆਉਂਦੀ, ਉਹਨੇ ਪਤਾ ਨਹੀਂ ਫੋਨ ਵੇਦਾ ਪਤਾ ਨਹੀਂ ਕੀ ਕਰਦਾ, ਉਹਨੇ ਉੱਤੋਂ ਦੀ ਘੁਮਾਤੀ ਗੱ- ਬੱਸ ਉੱਤੋਂ ਦੀ ਘੁਮਾਤੀ ਉਹਨੇ, ਗੱਡੀ ਉਹਦੇ ਨੇੜੇ ਸੀਗੀ ਟਰਾਲੇ ਦੇ।
ਜਿਹੜੀ ਭਾਂਜੀ ਸੀ ਉਹਦੀ ਉਮਰ ਕਿੰਨੀ ਹੈ?
ਭਾਣਜੀ ਤਾਂ ਅਹ, ਜਿਹੜੀ ਛੋਟੀ ਭਾਣਜੀ ਉਹ ਤਾਂ ਐਵੇਂ ਮੀ- ਅਹ, ਸੀਗੀ ਸਾਲ ਦੀ।
ਭੈਣ ਬਾਹਰੋਂ ਆਈ ਸੀਗੀ?
ਭੈਣ ਬਾਹਰੋਂ ਆਈ ਸੀ।
ਡੈਡ ਬੋਡੀ ਆ ਗਈ ਜੀ ਮੇਰੇ?
ਡੈਡ ਬੋਡੀਆਂ ਸਿੰਘਾਂ ਵਾਲੇ ਰੱਖ।
ਤੇ ਭੈਣ ਕਿਵੇਂ ਹੈ ਜੀ ਮਨਵੀਰ?
ਭੈਣ ਕਿਵੇਂ ਕਿਵੇਂ
ਕਿਵੇਂ ਹਾਲਾਤ ਕਿਵੇਂ ਹੈ ਜੀ?
ਕਿੱਦਾਂ ਹਾਲਤ, ਕਿੱਦਾਂ ਜੀ, ਹਾਲਤ ਕਿੱਦਾਂ?
ਉਹਦੇ ਹਾਲਾਤ ਠੀਕ ਹੈ, ਹਾਂ, ਖਤਰੇ ਤੋਂ ਬਾਹਰ ਆ ਜਾਣੀ ਹਜੇ ਤੱਕ ਤਾਂ, ਜਾਣੀ ਫੋਨ ਫਾਨ ਆਉਂਦੇ ਠੀਕ ਹੈ ਵੀ।
ਖਤਰੇ ਤੋਂ ਬਾਹਰ?
ਇੱਕ ਲੱਤ ਟੁੱਟੀ ਉਹਦੀ ਤੇ ਇੱਕ ਬਾਂਹ ਟੁੱਟੀ ਹੈ।
ਨਿਤ ਦਿਨ ਹੋ ਰਹੇ ਅਜਿਹੇ ਹਾਦਸਿਆਂ ਦੇ ਵਿੱਚ ਪਰਿਵਾਰਾਂ ਦੇ ਪਰਿਵਾਰ ਉਜੜ ਰਹੇ ਨੇ। ਪੁਲਿਸ ਦੇ ਵੱਲੋਂ, ਸਰਕਾਰ ਦੇ ਵੱਲੋਂ ਕੋਈ ਪੁਖਤਾ ਇੰਤਜ਼ਾਮ ਅਤੇ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ, ਲੋਕਾਂ ਦਾ ਕਹਿਣਾ ਹੈ, ਜਿਸ ਦੇ ਚਲਦੇ ਹੀ ਵੱਡੀਆਂ ਗੱਡੀਆਂ ਵਾਲੇ ਬੇਪਰਵਾਹੀ ਦੇ ਨਾਲ ਸੜਕਾਂ ਤੇ ਚੱਲਦੇ ਨੇ ਅਤੇ ਘਰਾਂ ਦੇ ਘਰ ਉਜਾੜ ਦਿੰਦੇ ਨੇ।